ਨਾਮ ਜਪਣ ਵਾਲੇ ਜੀਵ ਦੇ ਅੰਦਰ ਪਰਮਾਤਮਾ ਦੇ ਗੁਣ ਆਉਣੇ ਸ਼ੁਰੂ ਹੋ ਜਾਂਦੇ। ਫਿਰ ਜਿਹੋ ਜਿਹੀ ਨਿਸ਼ਾਨੀ ਗੁਰੂ ਜੀ ਨੇ ਆਪਾਂ ਨੂੰ ਗੁਰਬਾਣੀ ਦੇ ਵਿੱਚ ਦੱਸੀ ਆ ਨਾ ਕਿ ਪਰਮਾਤਮਾ ਕਿਹੋ ਜਿਹਾ, ਉਹੀ ਗੁਣ ਜੀਵ ਦੇ ਅੰਦਰ ਆਉਂਦੇ। ਮਾਇਆ ਦੇ ਵਿੱਚ ਰਹਿ ਕੇ ਉਹ ਜੀਵ ਪਰਮਾਤਮਾ ਦਾ ਨਾਮ ਜਪਦਾ ਤੇ ਉਹਦੇ ਵਿੱਚ ਲੀਨ ਹੋ ਜਾਂਦਾ। ਰਜਿੰਦਰ ਕੌਰ ਜੀ ਆਪਾਂ ਨੂੰ ਕਮੈਂਟ ਕਰਦੇ ਆ, ਵਾਹਿਗੁਰੂ ਜੀ ਕਹਿੰਦੇ ਸੁਣਿਆ ਕਿ ਨਾਮ ਜਪਣ ਵਾਲੇ ਦੀਆਂ ਕੁੱਲਾਂ ਤੇ ਪਰਿਵਾਰ ਵੀ ਤਰ ਜਾਂਦੇ ਆ, ਉਹ ਕਿਵੇਂ? ਇਸ ਬਾਰੇ ਜਾਣਕਾਰੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਜਪਣ ਵਾਲੇ ਦੀਆਂ ਕੁੱਲਾਂ ਤੇ ਪਰਿਵਾਰ ਵੀ ਤਰ ਜਾਂਦੇ। ਗੁਰਬਾਣੀ ਵੀ ਸਾਨੂੰ ਇਹ ਗੱਲ ਸਮਝਾਉਂਦੀ ਆ। ਸਭ ਤੋਂ ਪਹਿਲਾਂ ਆਪਾਂ ਸ਼ਬਦ ਪੜ੍ਹਦੇ ਆ ਕਿ ਕਿੱਥੇ ਲਿਖਿਆ ਮਹਾਰਾਜ ਨੇ ਇਹ। ਮਹਾਰਾਜ ਕਹਿੰਦੇ, ਸੁਨਤ ਕਮਾਵਤ ਹੋਤ ਉਧਾਰ। ਜੈਸ ਜੀਵ ਨੇ ਆਪ ਉਸ ਪਰਮਾਤਮਾ ਦੇ ਨਾਮ ਨੂੰ ਸੁਣ ਲਿਆ, ਕਮਾਈ ਕਰ ਲਈ, ਉਹਦਾ ਤਾਂ ਉਧਾਰ ਹੋਣਾ ਹੀ ਹੋਣਾ। ਅੱਗੇ ਮਹਾਰਾਜ ਕਹਿੰਦੇ, ਆਪ ਤਰੇ ਲੋਕਹਿ ਨਿਸਤਾਰ। ਉਹ ਜੀਵ ਕਮਾਈ ਕਰਕੇ ਪਰਮਾਤਮਾ ਦੇ ਨਾਮ ਦੇ ਵਿੱਚ ਸਮਾ ਕੇ ਆਪ ਤਾਂ ਤਰਦਾ ਹੀ ਆ, ਲੋਕਾਂ ਦਾ ਵੀ ਭਲਾ ਕਰਦਾ ਹੈ। ਸਫਲ ਜੀਵਨ ਸਫਲ ਤਾਂ ਕਾ ਸੰਗ। ਅਜਿਹੇ ਜੀਵ ਦਾ ਤੁਸੀਂ ਜੇ ਸੰਗ ਕਰੋਗੇ ਤਾਂ ਤੁਹਾਡਾ ਜੋ ਜੀਵਨ ਆ ਉਹ ਸਫਲ ਹੋ ਜਾਵੇਗਾ। ਜਾ ਕੇ ਮਨ ਲਾਗਾ ਹਰ ਰੰਗ। ਉਹਦੇ ਨਾਲ ਰਹਿਣ ਦੇ ਨਾਲ ਸਾਡੇ ਮਨ ਦੇ ਉੱਤੇ ਵੀ ਪਰਮਾਤਮਾ ਦੇ ਜੋ ਨਾਮ ਦਾ ਰੰਗ ਆ ਉਹ ਚੜ੍ਹਦਾ। ਜੈ ਜੈ ਸ਼ਬਦ ਅਨਾਹਦ ਵਾਜੇ, ਸੁਨ ਸੁਨ ਆਨੰਦ ਕਰੇ ਪ੍ਰਭ ਗਾਜੇ। ਪ੍ਰਗਟੇ ਗੋਪਾਲ ਮਹੰਤ ਕੇ ਮਾਥੇ, ਨਾਨਕ ਉਧਰੇ ਤਿਨ ਕੇ ਸਾਥੇ। ਸੋ ਗੁਰਬਾਣੀ ਆਪਾਂ ਨੂੰ ਸਮਝਾਉਂਦੀ ਹੈ ਕਿ ਜੇ ਤੁਸੀਂ ਨਾਮ ਦੇ ਵਿੱਚ ਸਮਾਏ ਹੋਏ ਜੀਵ ਦੇ ਨਾਲ ਸੰਗ ਕਰੋਗੇ, ਮਤਲਬ ਉਹਦੀ ਸੰਗਤ ਕਰੋਗੇ, ਉਹਦੇ ਬਚਨਾਂ ਦੀ ਕਮਾਈ ਕਰੋਗੇ, ਮਤਲਬ ਉਸ ਜੀਵ ਨੇ ਆਪਾਂ ਨੂੰ ਕੀ ਦੱਸਣਾ ਕਿ ਭਾਈ ਮੈਂ ਸਿਮਰਨ ਕਰਕੇ ਉਸ ਪਰਮਾਤਮਾ ਦੀ ਖੋਜ ਕੀਤੀ ਆ, ਤੂੰ ਵੀ ਇਸ ਤਰੀਕੇ ਖੋਜ ਕਰ। ਹੁਣ ਵੇਖੋ, ਜੋ ਗੁਰਮੁਖ ਪਿਆਰੇ ਹੁੰਦੇ ਆ, ਉਹ ਪਹਿਲਾਂ ਆਪ ਕਮਾਈ ਕਰਕੇ ਪਰਮਾਤਮਾ ਦੇ ਨਾਲ ਮਿਲਾਪ ਕਰਕੇ ਅੱਗੇ ਸੰਗਤ ਕਰਾਉਂਦੇ ਆ। ਹੁਣ ਜਦੋਂ ਆਪਾਂ ਮਨਮੁਖ ਜੀਵ ਅਜਿਹੇ ਗੁਰਮੁਖਾਂ ਦੀ ਜਾ ਕੇ ਸੰਗਤ ਕਰਾਂਗੇ ਤਾਂ ਵੇਖੋ ਆਪਾਂ ਨੂੰ ਗਿਆਨ ਕਿੱਥੋਂ ਆਇਆ, ਕਿਸ ਨੇ ਆਪਾਂ ਨੂੰ ਕਥਾ ਸੁਣਾਈ, ਕਿਸ ਨੇ ਆਪਾਂ ਨੂੰ ਕਿਹਾ ਕਿ ਭਾਈ ਤੂੰ ਨਾਮ ਜਪ, ਕਿਸ ਨੇ ਆਪਾਂ ਨੂੰ ਅਧਿਆਤਮਿਕ ਦੇ ਰਸਤੇ ਤੇ ਜਾ ਕੇ ਉਹ ਅਗਲੇ ਰਾਹ ਦਿਖਾਏ। ਗੁਰਮੁਖਾਂ ਦਾ ਜਦੋਂ ਆਪਾਂ ਸੰਤਾਂ ਸਾਧਾਂ ਦਾ ਸੰਗ ਕਰਦੇ ਹਾਂ, ਗੁਰਬਾਣੀ ਨੂੰ ਪੜ੍ਹ ਕੇ ਨਾਮ ਜਪਦੇ ਹਾਂ, ਫਿਰ ਉਹਨਾਂ ਜੀਵਾਂ ਦੇ ਨਾਲ ਨਾਲ ਸਾਡੇ ਵਰਗੇ ਮਨਮੁਖਾਂ ਦਾ ਵੀ ਪਾਰ ਉਤਾਰਾ ਹੋ ਜਾਂਦਾ। ਤੇ ਦੂਸਰੀ ਗੱਲ, ਆਪਾਂ ਨੂੰ ਗੁਰਬਾਣੀ ਵਿੱਚ ਕੀ ਸਮਝਾਇਆ ਕਿ ਪਰਮਾਤਮਾ ਬਹੁਤ ਦਿਆਲੂ ਆ, ਬਹੁਤ ਦਿਆਲੂ ਆ। ਜਦੋਂ ਕੋਈ ਜੀਵ ਪਰਮਾਤਮਾ ਦੇ ਨਾਮ ਦੇ ਵਿੱਚ ਸਮਾ ਜਾਂਦਾ, ਪਰ ਉਹਦਾ ਕੋਈ ਅੰਗੀ ਸਾਥੀ ਇੱਥੋਂ ਬਿਨਾਂ ਕਮਾਈ, ਸ਼ਬਦ ਦੀ ਕਮਾਈ ਕੀਤਿਆਂ ਸਵਾਸ ਪੂਰੇ ਕਰ ਜਾਂਦਾ, ਤਾਂ ਉਹ ਗੁਰਮੁਖ ਪਰਮਾਤਮਾ ਨੂੰ ਬੇਨਤੀ ਕਰ ਸਕਦਾ। ਜਦੋਂ ਬੇਨਤੀ ਕਰਦਾ ਹੈ ਤਾਂ ਮਾਲਕ ਬੜੇ ਦਿਆਲੂ ਨੇ, ਉਸ ਦੀ ਬੇਨਤੀ ਨੂੰ ਸੁਣਦੇ ਹੋਇਆਂ ਉਹ ਜੋ ਜੀਵ ਇੱਥੋਂ ਬਿਨਾਂ ਸ਼ਬਦ ਦੀ ਕਮਾਈ ਕੀਤੇ ਗਿਆ, ਉਸ ਨੂੰ ਅੱਗੇ ਹੋਰ ਮਨੁੱਖਾ ਜਨਮ ਦਿੱਤਾ ਜਾਂਦਾ, ਜਿਹਦੇ ਨਾਲ ਉਹ ਅਗਲੇ ਜਨਮ ਦੇ ਵਿੱਚ ਜਾ ਕੇ ਸ਼ਬਦ ਦੀ ਕਮਾਈ ਕਰਕੇ ਨਾਮ ਦੇ ਵਿੱਚ ਸਮਾ ਕੇ ਆਪਣੇ ਜੀਵਨ ਨੂੰ ਸਫਲਾ ਕਰਦਾ।
ਸੋ ਆਪਾਂ ਤਾਂ ਭਾਈ ਗੁਰਬਾਣੀ ਦੇ ਅਕੋਰਡਿੰਗ ਚੱਲਣਾ ਆ। ਮਹਾਰਾਜ ਕਹਿੰਦੇ, ਜੈਸ ਜੀਵ ਨੇ ਮਿਲਾਪ ਕੀਤਾ, ਤੁਸੀਂ ਉਹਨੂੰ ਜਾ ਕੇ ਪੁੱਛੋ ਕਿ ਭਾਈ ਤੁਸੀਂ ਕਿੱਦਾਂ ਮਿਲਾਪ ਕੀਤਾ। ਇਹ ਕੀ ਹੋਵੇਗਾ? ਇਹ ਸੰਗ ਹੋਵੇਗਾ, ਉਹਦੀ ਸੰਗਤ ਹੋਵੇਗੀ। ਇਸ ਤਰ੍ਹਾਂ ਉਹ ਜੀਵ ਤਾਂ ਮੁਕਤ ਹੋਇਆ ਹੀ ਆ, ਉਹਦੇ ਨਾਲ ਹੋਰ ਆਪਣੇ ਵਰਗੇ ਜੀਵ ਵੀ ਮੁਕਤ ਹੋ ਕੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।